ਅੱਜ ਅਯੋਧਿਆ ਟ੍ਰੇਨ BJP ਵੱਲੋਂ ਜਿਹੜੀ ਹੈ ਭੇਜੀ ਗਈ, ਕਿਸ ਤਰ੍ਹਾਂ ਦੇਖਦੇ ਹੋ ਔਰ ਖਾਸ ਤੌਰ ਤੇ ਧਾਰਮਿਕ ਸਥਾਨਾਂ ਤੇ ਜਿਹੜੀ ਇਸ ਤਰ੍ਹਾਂ ਦੀਆਂ ਟ੍ਰੇਨ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ?
ਜਿਹੜੀ ਰਾਮ ਜੀ ਦੇ ਅਯੁੱਧਿਆ ਦੇ ਤੁਸੀਂ ਗੱਲ ਕੀਤੀ ਆ ਇਸ਼ੂ ਦੀ, ਉਹਦੇ ਵਾਸਤੇ ਵੇਖੋ ਧਾਰਮਿਕ ਆ, ਸਾਰੇ ਸਾਡੇ ਹਿੰਦੂ ਭਰਾਵਾਂ ਦਾ ਉਹ ਇੱਕ ਸਾਂਝਾ ਤੇ ਇੱਕ ਧਾਰਮਿਕ ਉਹਨਾਂ ਦਾ ਬੜੀ ਵੱਡੀ ਉਪਲਬਧੀ ਆ।
ਜੀ।
ਜਦੋਂ ਕਿ ਮੁਗਲਾਂ ਵੇਲੇ ਦਰਬਾਰ ਸਾਹਿਬ ਵਿੱਚ ਮੱਸਾ ਰੰਗੜ ਆ ਕੇ ਬਹਿ ਗਿਆ ਸੀਗਾ, ਉੱਥੇ ਮੁਗਲਾਂ ਨੇ ਮੰਦਰ ਨੂੰ ਢਾਹ ਕੇ ਤੇ ਮਸਜਿਦ ਬਣਾਤੀ, ਜਿਹਦਾ ਨਾਮ ਬਾਬਰੀ ਮਸਜਿਦ ਪਿਆ ਗਿਆ। ਉਹ ਬਾਬਰ ਨੇ ਢਾਈ ਸੀਗੀ ਤੇ ਉਹਦੇ ਨਾਂ ਨੇ ਉਹਦਾ ਮਸਜਿਦ ਨਾਂ ਪੈ ਗਿਆ ਬਾਬਰੀ ਮਸਜਿਦ।
ਠੀਕ ਹੈ ਜੀ।
ਇਹ ਸਾਡੇ ਸਿਆਸਤ ਦੀ ਇੱਕ ਤਰਾਸਦੀ ਰਹੀ ਆ ਕਿ ਵੇਖੋ ਸਾਡੇ ਸਿੰਘਾਂ ਨੇ ਉਦੋਂ ਹੀ ਨਾਲ ਦੀ ਨਾਲ ਹੀ ਮੱਸੇ ਰੰਗੜ ਨਾਲ ਗੱਲ ਜੋ ਵੀ ਉੱਥੇ ਲੜਾਈ ਹੋਈ, ਜਿੱਦਾਂ ਵੀ ਕਰਕੇ ਮਾਰਾ ਮਾਰ ਕੇ ਇਹਨਾਂ ਨੇ ਆਪਣਾ ਦਰਬਾਰ ਸਾਹਿਬ ਆਜ਼ਾਦ ਕਰਾ ਲਿਆ। ਪਰ ਜਿਹੜੀ ਪਿੱਛੇ ਕਾਂਗਰਸ ਸਰਕਾਰ ਰਹੀ ਆ, 70 ਸਾਲ ਉਹ ਇੱਥੇ ਸਰਕਾਰ 'ਚ ਰਹੇ ਆ, ਜੋ ਦੇਸ਼ ਆਜ਼ਾਦ ਹੋ ਗਿਆ, ਜਦੋਂ ਸਾਰਾ ਕੁਛ ਹੀ ਹੋ ਗਿਆ, ਉਹ ਫਿਰ ਵੀ ਆਪਣੇ ਰਾਜਕਾਲ ਵਿੱਚ ਹਿੰਦੂਆਂ ਦਾ ਜਿਹੜਾ ਸਭ ਤੋਂ ਉੱਪਰ ਧਰਮ ਸਥਾਨ ਸੀਗਾ ਉਹਨੂੰ ਆਜ਼ਾਦ ਨਹੀਂ ਕਰਵਾ ਸਕੇ। ਜਦੋਂ ਕਿ ਮੋਦੀ ਜੀ ਆਏ ਤੇ ਇਹਨਾਂ 10 ਸਾਲਾਂ ਵਿੱਚ ਹੀ ਹੁਣ ਉਹ ਆਜ਼ਾਦ ਕਰਾ ਕੇ ਤੇ ਸਾਰੇ ਹਿੰਦੂ ਭਾਈਚਾਰੇ ਦੇ ਤੇ ਸਾਰੇ ਦੇਸ਼ ਵਾਸੀਆਂ ਦੇ ਉਹਦੇ ਨਤਮਸਤਕ ਹੋਣ ਵਾਸਤੇ ਦਰਵਾਜ਼ੇ ਖੋਲ੍ਹ ਦਿੱਤੇ ਆ।
ਤੁਸੀਂ ਕਾਂਗਰਸ ਦੇ 70 ਸਾਲਾਂ ਦੀ ਗੱਲ ਕੀਤੀ, ਅੱਜ ਕਾਂਗਰਸ ਜਿਹੜੀ ਹੈ ਟਰੈਕਟਰ ਮਾਰਚ ਕਰ ਰਹੀ ਹੈ, BJP ਨੂੰ ਨਿਸ਼ਾਨੇ ਤੇ ਸਾਧ ਰਹੀ ਹੈ, ਕਹਿ ਰਹੀ ਹੈ ਕਿ ਜੋ ਜਿੰਨਾ ਤਸ਼ੱਦਦ ਹਰਿਆਣਾ ਦੇ ਵਿੱਚ ਕਿਸਾਨਾਂ ਤੇ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਹੀ ਟਰੈਕਟਰ ਮਾਰਚ ਕਰ ਰਹੇ ਹੈ।
ਵੇਖੋ, ਮੈਂ ਰਾਜੇ ਵੜਿੰਗ ਨੂੰ ਇਹ ਗੱਲ ਪੁੱਛਣੀ ਚਾਹੁੰਦਾ, 2007 ਤੋਂ ਪਹਿਲੋਂ ਸਵਾਮੀਨਾਥਨ ਰਿਪੋਰਟ ਆਈ ਸੀ, 2007 ਤੋਂ ਲੈ ਕੇ 14 ਤੱਕ ਸਰਕਾਰ ਰਹੀ ਇਹਨਾਂ ਦੀ, ਕਾਂਗਰਸ ਦੀ। ਉਦੋਂ ਕਿੱਥੇ ਗਏ ਸੀ? ਇਹਨਾਂ ਨੇ ਕੁਛ ਕੀਤਾ ਕਿਸਾਨਾਂ ਵਾਸਤੇ? ਤਰਾਸਦੀ ਇਹ ਆ ਕਿ ਇਸ ਟੋਟਲ ਵੀ ਕਿਸਾਨਾਂ ਦੀਆਂ ਮੰਗਾਂ ਨੇ ਬੜੇ ਸੁਚੱਜੇ ਢੰਗ ਨਾਲ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਸਰਕਾਰ ਜਿਹੜੀ ਆ ਕਿਸਾਨਾਂ ਨਾਲ ਬੈਠ ਕੇ ਉਹ ਗੱਲ ਤੇ ਵਾਰਤਾ ਕਰ ਰਹੀ ਆ, ਚਰਚਾ ਕਰ ਰਹੀ ਆ, ਉਹਦਾ ਕੋਈ ਨਾ ਕੋਈ ਚੰਗਾ ਹੱਲ ਕੱਢਣ ਵਾਸਤੇ ਦਿਨ ਰਾਤ ਉਪਰਾਲੇ ਲੱਗੇ ਹੋਏ ਆ।
ਜੀ।
ਪਰ ਕਿਸਾਨਾਂ ਦੇ ਮੁੱਦਿਆਂ ਤੇ ਇੱਕ ਘਟੀਆ ਸਿਆਸਤ ਕਰਨੀ, ਇੱਕ ਬੌਣੀ ਸਿਆਸਤ ਕਰਨੀ, ਇਹ ਮੈਂ ਨਾ ਬੜਾ ਮੰਦਭਾਗਾ ਆ, ਪੰਜਾਬ ਵਾਸਤੇ ਬੜਾ ਮੰਦਭਾਗਾ ਆ ਕਿ ਜਿਹੜੀ ਕਾਂਗਰਸ ਸਰਕਾਰ ਜਾਂ ਕਾਂਗਰਸ ਪਾਰਟੀ ਦਾ ਪਿੱਛੇ ਰਹੇ ਆ, ਇਹਨਾਂ ਨੇ ਕੀਤਾ ਕੁਛ ਨਹੀਂ ਗਾ ਕਿਸਾਨਾਂ ਵਾਸਤੇ।
ਜੀ।
ਤੇ ਹੁਣ ਜਿਹੜਾ ਉਸ ਕਿਸਾਨ ਦੇ ਮੁੱਦਿਆਂ ਜਿਹੜੇ ਆ ਉਹਨਾਂ ਨੂੰ ਵਿਸਾਖੀਆਂ ਬਣਾ ਕੇ ਤੇ ਸਿਆਸਤ ਦੀਆਂ ਰੋਟੀਆਂ ਸੇਕ ਰਹੇ ਨੇ।
ਕੀ ਲੱਗਦਾ ਕਿ 2024 ਦੇ ਇਲੈਕਸ਼ਨਸ ਨੇ ਤਾਂ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ?
ਇਹ ਕੰਧ ਤੇ ਲਿਖਿਆ ਸੱਚ ਹੈ ਜੀ। ਵੇਖੋ, ਕਿਸਾਨਾਂ ਦੇ ਮੁੱਦੇ ਇੱਕ ਵੱਖਰਾ ਇਸ਼ੂ ਆ, ਉਹ ਕਿਸਾਨ ਕਿਸੇ ਪਾਰਟੀ ਨਾਲ ਨਹੀਂ ਗੇ, ਕਿਸਾਨ ਵੇਖੋ ਪੰਜਾਬ ਦੇ ਕਿਸਾਨ ਆ, ਪਰ ਉਹਦੇ ਵਾਸਤੇ ਕਾਂਗਰਸ ਜਾ ਕੇ ਉਹਦੇ ਰੋਟੀਆਂ ਸੇਕੇ, ਕੋਈ ਹੋਰ ਜਾ ਕੇ ਰੋਟੀਆਂ ਸੇਕੇ, ਇਹ ਬੜੀ ਮੰਦਭਾਗੀ ਚੀਜ਼ ਆ।
ਜੀ। ਕੀ ਲੱਗਦਾ ਕਿ ਇਸ ਤਰ੍ਹਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ, ਕਿਉਂਕਿ ਕਿਸਾਨ ਤੇ ਸਾਂਝੇ ਹੁੰਦੇ ਨੇ, ਜਾਂ ਜੇ ਅੰਨਦਾਤਾ ਕਹਿੰਦੇ ਤੇ ਅੰਨਦਾਤਾ ਤੇ ਸਾਰਿਆਂ ਦਾ ਸਾਂਝਾ ਹੀ ਰਹਿੰਦਾ ਜੀ।
ਮੈਂ ਸਰ ਤੁਹਾਨੂੰ ਇਹ ਕਹਿ ਰਿਹਾ ਕਿ ਕਿਸਾਨਾਂ ਦੇ ਮੁੱਦੇ ਸਰਕਾਰ ਨਾਲ ਆ, ਉਹ ਸਰਕਾਰ ਨਾਲ ਗੱਲ ਚੱਲ ਰਹੀ ਆ, ਚਰਚਾ ਵਿੱਚ ਆ, ਉਹ ਅੱਗੇ ਤੋਂ ਅੱਗੇ ਕੰਟੀਨਿਊ ਆ ਸਾਰਾ ਕੁਛ। ਇਹਨਾਂ ਦੀ ਕੀ ਲੋੜ ਪੈ ਗਈ ਵਿੱਚ ਆਉਣ ਦੀ?
ਇਹਨਾਂ ਕੋਲ ਇਸ਼ੂ ਕੋਈ ਨਹੀਂ ਹੈਗਾ। ਸੈਂਟਰ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕੋਈ ਗੱਲ ਕਰਨਾ ਇਸ਼ੂ ਨਹੀਂ ਹੈਗਾ। ਜਦੋਂ ਮੋਦੀ ਚੱਲਦੇ ਆ ਤੇ ਕੋਈ ਇੱਕ ਕਰਪਟ ਤੁਹਾਨੂੰ ਨਹੀਂ ਮੰਤਰੀ ਦੀਂਹਦਾ ਵਿੱਚ, ਤੇ ਜਦੋਂ ਇਹ ਇੰਡੀਆ ਬਣਾ ਕੇ ਬਹਿੰਦੇ ਆ ਤਾਂ ਸਾਰੇ ਕਰਪਟ ਨੇ, ਚਾਹੇ ਕੋਈ ਚਾਰਾ ਘੁਟਾਲਾ ਆ, ਚਾਹੇ ਕੋਲਾ ਘੁਟਾਲਾ ਆ, ਚਾਹੇ ਕੋਈ G2 ਘੁਟਾਲਾ ਆ, ਇਹ ਸਭ ਚੋਰਾਂ ਪਾਰਟੀ ਆ। ਜੋ ਜਦੋਂ ਲੋਕ ਜਾਣਦੇ ਨੇ, ਲੋਕਾਂ ਨੇ ਸਾਰਾ ਪੜ੍ਹ ਲਿਆ ਵਾ, ਲੋਕਾਂ ਨੂੰ ਸਮਝ ਆ ਗਈ ਆ ਕਿ ਸਾਰੇ ਸਾਰੇ ਚੋਰ ਨੇ।
ਕੀ ਲੱਗਦਾ ਇਸੇ ਕਰਕੇ ਹਿਮਾਚਲ ਦੀ ਜਿਹੜੀ ਚੋਣ ਹੈ ਤੁਹਾਡੇ BJP ਦੀ ਝੋਲੀ 'ਚ ਪਈ ਸੀ?
ਬਿਲਕੁਲ, ਉੱਥੇ ਲੋਕਾਂ ਜਿਹੜੇ ਮੈਂ VOTING ਦੀ ਗੱਲ ਕਰਾਂ, ਉਹ ਜ਼ਮੀਰ ਦੀ ਆਵਾਜ਼ ਸੁਣ ਕੇ ਉਹਨਾਂ ਵੋਟ ਪਾਈ ਆ। ਇਹ ਗੱਲ ਸਮਝੋ ਤੁਸੀਂ, ਮਜੀਠਾ ਹਲਕਾ ਆ, ਮਜੀਠੇ ਵਿੱਚ ਕਲਸ਼ ਯਾਤਰਾ ਹੋਈ। ਮਜੀਠੇ ਵਿੱਚ ਜਿੱਦਣ ਰਾਮ ਜੀ ਦਾ ਮੰਦਿਰ ਦੇ ਦਰਵਾਜ਼ੇ ਖੋਲ੍ਹੇ ਗਏ ਆ, ਉਸ ਦਿਨ ਸਾਰਾ ਹੀ ਹਿੰਦੂ ਭਾਈਚਾਰਾ, ਚਾਹੇ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਇੱਕ ਪਲੇਟਫਾਰਮ ਤੇ ਉਹਨਾਂ ਨੇ ਰਥ ਯਾਤਰਾ ਕੱਢੀ, ਉਹਨਾਂ ਕਲਸ਼ ਯਾਤਰਾ ਕੱਢੀ। ਉਹ ਕਮਿਊਨਿਟੀ ਗੱਲ ਆ। ਹੁਣ ਇਸ ਗੱਲ ਕਰਕੇ ਜਦੋਂ ਜ਼ਮੀਰ ਦੀ ਆਵਾਜ਼ ਸੁਣ ਕੇ ਤੁਸੀਂ ਉੱਪਰ ਉੱਠਦੇ ਜੇ, ਫਿਰ ਤੁਹਾਡਾ ਕਿਤੇ ਨਾ ਕਿਤੇ ਇਹ ਗੱਲ ਜਾਂਦੀ ਹੈ ਕਿ ਮੋਦੀ ਜੀ ਸਭ ਤੋਂ ਵਧੀਆ ਕੰਮ ਕਰ ਰਹੇ ਆ ਔਰ ਦੇਸ਼ ਨੂੰ ਅੱਗੇ ਲਿਜਾ ਰਹੇ ਆ।
ਕੀ ਲੱਗਦਾ ਹੈ ਕਿ 2024 ਚ ਰਿਪੀਟ ਹੋਏਗੀ ਮੋਦੀ ਗਵਰਨਮੈਂਟ, ਕਿਉਂਕਿ ਲਗਾਤਾਰ ਹੀ ਕਾਂਗਰਸ ਪਾਰਟੀ ਨਿਸ਼ਾਨੇ ਸਾਧਦੀ ਨਜ਼ਰ ਆ ਰਹੀ ਹੈ?
ਵੇਖੋ, ਜਿੰਨੇ ਤੁਸੀਂ ਗੱਲ ਕਰਨ ਦੇ ਕਾਂਗਰਸ ਪਾਰਟੀ ਦੀ, ਇਹ ਤੇ ਕੰਮ ਤੇ ਲਿਖਿਆ ਸੱਚ ਹੈ ਕਿ ਆ ਰਹੇ ਨੇ। ਮੋਦੀ ਜੀ ਦੀ ਸਰਕਾਰ ਆ ਰਹੀ ਹੈ, ਭਾਰਤੀ ਜਨਤਾ ਪਾਰਟੀ ਸਰਕਾਰ ਆ ਰਹੀ ਆ, ਟੀਵੀ ਚੈਨਲ ਸਾਰੇ ਦੱਸ ਰਹੇ ਆ, ਸਾਰੇ ਰਿਪੋਰਟਾਂ ਦੱਸ ਰਹੀਆਂ ਨੇ। ਜਿਹਨਾਂ ਤੁਸੀਂ ਗੱਲ ਕਰਨੇ ਹੋ ਨਾ ਕਾਂਗਰਸ ਪਾਰਟੀ ਦੀ, ਉਹਨਾਂ ਨੂੰ ਆਪਣੀ ਥੱਲਿਓਂ ਪੈਰਾਂ ਥੱਲੇ ਮਿੱਟੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ। ਉਹਨਾਂ ਕੋਲ ਮੁੱਦਾ ਕੋਈ ਨਹੀਂ ਹੈਗਾ ਯਾਰ। ਇਹ ਗੱਲ ਦੱਸੋ ਤੁਸੀਂ ਮੈਨੂੰ, ਇਹਦੇ ਨਾਲ ਇੱਕ ਹੋਰ ਗੱਲ ਜੋੜਦਾ ਤੁਹਾਡੇ ਨਾਲ ਮੈਂ।
ਜੀ।
ਜਦੋਂ ਪਿੱਛੇ 5 ਸਾਲ ਸਰਕਾਰ ਲੰਘੀ ਆ, 17 ਤੋਂ ਲੈ ਕੇ 22 ਤੱਕ, ਉਦੋਂ ਰੇਤ ਦਾ, ਪਹਿਲੋਂ ਇਹ ਰੇਤ ਦਾ ਰੋਣਾ ਪਿੱਟਦੇ ਸੀਗੇ ਅਕਾਲੀਆਂ ਦੇ ਖਿਲਾਫ, ਫਿਰ ਰੇਤ ਫਿਰ ਵੀ 6000 ਨੂੰ 6500 ਰਹੀ। ਅੱਜ ਦੀ ਡੇਟ ਵਿੱਚ ਅੱਜ ਸਰਕਾਰ ਹੁਣ ਆ ਗਈ, ਮਾਨ ਸਰਕਾਰ ਆ ਗਈ ਆ, ਇਹਨਾਂ ਨੇ ਕਿਹਾ ਜੀ ਕਾਂਗਰਸ ਸਰਕਾਰ ਨੇ ਕੁਛ ਨਹੀਂ ਕੀਤਾ ਰੇਤ ਦਾ, ਇੱਦਾਂ ਕੀਤਾ। ਅੱਜ ਵੀ ਰੇਤ ਦਾ ਜਿਹੜਾ ਰੇਟ ਹੈ 6000 ਤੋਂ 6500 ਰੁਪਈਆ ਵਾ। ਤੇ ਚੋਰ ਤੇ ਚੋਰ ਮਸੇਰੇ ਭਾਈ, ਇਹ ਇੱਕ ਸਾਬਤ ਕਰਦੀ ਆ ਕਿ ਇਹ ਜਿਹੜੀ ਕਾਂਗਰਸ ਪਾਰਟੀ ਤੇ ਵੇਖੋ ਇਹਨਾਂ ਕੋਲ ਦੀਨ ਧਰਮ ਕੋਈ ਨਹੀਂਗਾ। ਇਹ ਪਿੱਛੇ ਵੇਖੋ ਇੱਕ ਦੂਜੇ ਖਿਲਾਫ ਰੌਲਾ ਪਾਉਂਦੇ ਰਹੇ ਆ ਤੇ ਹੁਣ ਆ ਕੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਗਠਬੰਧਨ ਕਰਨ ਡਏ ਨੇ। ਇਹ ਕਿਹੜਾ ਗਠਬੰਧਨ ਹੈ? ਦਿੱਲੀ ਹੈਗਾ, ਇੱਥੇ ਨਹੀਂ ਹੈਗਾ ਜੀ। ਸਵਾਰਥ ਦਾ ਗਠਬੰਧਨ ਹੈ ਇਹ, ਟੋਟਲ ਸਵਾਰਥ ਦਾ ਗਠਬੰਧਨ ਹੈ, ਕੋਈ ਇਸ਼ੂਆਂ ਦਾ ਮੁੱਦਿਆਂ ਦਾ ਆਈਡੀਓਲੋਜੀ ਹੈ ਕੋਈ ਨਹੀਂ ਇਹਨਾਂ ਦੀ।
ਲੇਕਿਨ ਹਰਿਆਣਾ ਸਰਕਾਰ ਵੱਲੋਂ ਜਿਸ ਤਰ੍ਹਾਂ ਦਾ ਕਿਸਾਨਾਂ ਦੇ ਨਾਲ ਰਵੱਈਆ ਕੀਤਾ ਗਿਆ, ਤੁਹਾਨੂੰ ਲੱਗਦਾ ਠੀਕ ਹੈ? ਜੇਕਰ ਕਿਸਾਨ ਦਿੱਲੀ ਜਾਣਾ ਚਾਹੁੰਦੇ ਸਨ ਤੇ ਉਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਵੇਖੋ, ਇਹ ਸਰਕਾਰਾਂ ਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਣਾ ਇਹ ਸਰਕਾਰ ਦਾ ਕੰਮ ਹੁੰਦਾ ਹੈ। ਲਾਅ ਐਂਡ ਆਰਡਰ ਨੂੰ ਕਿਵੇਂ ਉਹਨਾਂ ਨੂੰ ਠੀਕ ਰੱਖਣਾ, ਇਹਦੇ ਵਿੱਚ ਕਿਸਾਨ ਅੰਦੋਲਨ ਦੇ ਆਗੂ ਵੀ ਕਹਿੰਦੇ ਆ ਕਿ ਸ਼ਾਂਤੀਪੂਰਵਕ ਕਰਨਾ, ਉਹ ਵੀ ਇਹ ਗੱਲ ਕਹਿੰਦੇ ਆ।
ਲੇਕਿਨ ਸ਼ਾਂਤੀਪੂਰਵਕ ਦੇ ਨਾਲ ਨਾਲ ਗੋਲੀਆਂ ਚੱਲ ਰਹੀਆਂ ਉਹ ਵੀ।
ਸਰਕਾਰ ਦਾ ਵੀ ਅੱਗੋਂ ਇੱਦਾਂ ਰਵੱਈਆ ਵਾ ਕਿ ਸ਼ਾਂਤੀਪੂਰਵਕ ਸਾਡੇ ਨਾਲ ਗੱਲ ਕਰੋ, ਅਸੀਂ ਗੱਲ ਕਰਨ ਨੂੰ ਤਿਆਰ ਹੈ, ਕਰ ਰਹੇ ਨੇ। ਪਰ ਜੇ ਵਿੱਚ ਕੋਈ ਸ਼ਰਾਰਤੀ ਅਨਸਰ ਕੋਈ ਇੱਧਰ ਉੱਧਰ ਕਰਦਾ ਵਾ, ਉਹਦੇ ਵਾਸਤੇ ਥੋੜ੍ਹਾ ਬਹੁਤਾ ਹੋ ਜਾਂਦਾ।
ਠੀਕ।